ਦੀ ਔਰਤ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਇਹ ਸਾਰਾ ਦਿਨ ਕਰਦੀ ਕੀ ਆ। ਇਹ ਬੋਲਣਾ ਸੌਖਾ, ਕਹਿਣਾ ਸੌਖਾ, ਪਰ ਇੱਕ ਦਿਨ ਇਹਦੀ ਥਾਂ 'ਤੇ ਕੰਮ ਕਰਕੇ ਦੇਖੋ ਤਾਂ ਪਤਾ ਲੱਗ ਜੇ ਵੀ ਔਰਤ ਕੀ ਕਰਦੀ ਹੈ, ਕੀ ਨਹੀਂ ਕਰਦੀ। ਔਰਤ ਦੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਹੁੰਦੇ ਆ। ਉਹ ਤੜਕੇ ਸੁਬਾਹ ਪੰਜ ਵਜੇ ਤੋਂ ਲੈ ਕੇ ਉਹਦੀ ਡਿਊਟੀ ਰਾਤ ਦੇ ਦਸ ਵੱਜ ਜਾਂਦੇ ਆ, ਉਦੋਂ ਤਾਈਂ ਉਹ ਆਪਦੀ ਡਿਊਟੀ ਨਿਭਾਉਂਦੀ ਹੈ। ਪਰ ਜਦੋਂ ਪੈਣ ਲੱਗਦੀ ਹੈ, ਫਿਰ ਵੀ ਕੋਈ ਨਾ ਕੋਈ ਬੋਲਦਾ ਵੀ ਇਹ ਕਰਦੀ ਕੀ ਹੈ, ਅਜੇ ਤੱਕ ਵੀ ਉਹ ਨਹੀਂ ਕੁਛ ਕਰਦੀ। ਸੋਚੋ ਬਈ ਉਹ ਫੁੱਲ ਟਾਈਮ ਕੰਮ ਕਰਦੀ ਹੈ ਅਤੇ ਬੱਚਿਆਂ ਦੀ ਜ਼ਿੰਮੇਵਾਰੀ ਪੂਰੀ ਨਿਭਾਉਂਦੀ ਆ, ਆਪਦੇ ਹਸਬੈਂਡ ਦੀ ਕੇਅਰ ਕਰਦੀ ਆ, ਘਰ ਦੀ ਸਿਕਿਉਰਿਟੀ ਆ, ਨਾ ਕੋਈ ਤਨਖਾਹ, ਨਾ ਕੋਈ ਸੈਲਰੀ ਆ, ਨਾ ਕੋਈ ਛੁੱਟੀ ਆ। ਸਾਰਾ ਦਿਨ ਕੰਮ ਕਰਨਾ, ਅਜੇ ਵੀ ਕਹਿਣਾ ਵੀ ਇਹ ਕਰਦੀ ਕੀ ਆ। ਪਰ ਮੈਂ ਤਾਂ ਇਹੀ ਕਹਿੰਦੀ ਹਾਂ ਬਈ ਇੱਕ ਦਿਨ, ਬਾਹਲਾ ਨਹੀਂ, ਇੱਕ ਦਿਨ ਔਰਤ ਦੀ ਡਿਊਟੀ ਲੈ ਕੇ ਵੇਖੋ, ਪਤਾ ਲੱਗ ਜੇ ਤੁਹਾਨੂੰ ਕੀ ਕਰਦੀ ਆ, ਕੀ ਨਹੀਂ ਕਰਦੀ। ਜਦੋਂ ਆਦਮੀ ਆਉਂਦਾ, ਗਲਾਸ ਪਾਣੀ ਦਾ ਲੈ ਕੇ ਜਾਂਦੀ ਆ, ਫਿਰ ਉਹਨੂੰ ਚਾਹ ਦਿੰਦੀ ਆ, ਫਿਰ ਉਹਨੂੰ ਖਾਣਾ ਦਿੰਦੀ ਆ। ਕਦੇ ਬਿਮਾਰ ਹੋ ਜੇ ਨਾ, ਕਦੇ ਉਹਨੂੰ ਕਦੇ ਉਹਨੂੰ ਚਾਹ ਤਾਂ ਕੀ ਦੇਣੀ ਹੈ, ਪਾਣੀ ਦੀ ਘੁੱਟ ਨਹੀਂ ਕੋਈ ਦੇ ਸਕਦਾ। ਉਹਦੇ ਵਿੱਚ ਇਹ ਆ ਵੀ ਉਹ ਤਿੰਨ ਸੌ ਪੈਂਹਠ ਦਿਨ ਆਪਦੇ ਸਹੁਰੇ ਮਾਂ ਬਾਪ ਦੀ, ਸਹੁਰੇ ਮਾਂ ਬਾਪ ਦੀ, ਪਤੀ ਦੀ, ਬੱਚਿਆਂ ਦੀ ਅਤੇ ਪਰਿਵਾਰ ਦੀ ਪਰਵਰਿਸ਼ ਕਰਦੀ ਹੈ ਅਤੇ ਪਰ ਉਹਨੂੰ ਕੋਈ ਪੈਸਾ ਤੱਕ ਨਹੀਂ ਮਿਲਦਾ। ਪਰ ਬੜੇ ਅਫਸੋਸ ਦੀ ਗੱਲ ਆ, ਫਿਰ ਵੀ ਕਹਿੰਦੇ।